ਇਹੋ ਜਿਹੇ ਬੰਦੇ ਵੀ ਅਸੀਂ ਜਾਣਦੇ ਆ, ਠੀਕ ਆ। ਸੋ ਉੱਦਾਂ ਦੇ ਲੋਕ ਵੀ ਹੈਗੇ ਨੇ ਜਿਹੜੇ ਸਿੰਸੀਅਰ ਨੇ, ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਹੈਗੇ ਨੇ। ਬਾਕੀ ਇਹ ਵੀ ਚਲੋ ਉਹਨਾਂ ਦਾ ਆਪੋ ਆਪਣਾ ਯੋਗਦਾਨ ਆ, ਉਹਨਾਂ ਦੀ ਇੱਕ ਫੈਨ ਫੋਲੋਇੰਗ ਆ, ਉਹ ਲੋਕਾਂ ਤੱਕ ਸੁਨੇਹਾ ਪਹੁੰਚਾ ਦਿੰਦੇ ਨੇ। ਸੋ ਅਸੀਂ ਇਹ ਕਹਿ ਰਹੇ ਵੀ ਜਿਹੜੀ ਜਿਹੜੀ ਸੰਸਥਾ ਦੇ ਨਾਲ ਉਹ ਐਸੋਸੀਏਟਡ ਨੇ, ਜਿਹੜੀ ਜਿਹੜੀ ਸੰਸਥਾ ਦੇ ਰਾਹੀਂ ਉਹ ਸੇਵਾ ਕਰਨ ਜਾਂਦੇ ਨੇ, ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਭਾਈ ਬਹਿ ਜਾਓ ਬਾਕੀ ਸਾਰਿਆਂ ਨਾਲ, ਜਾਂ ਤੁਸੀਂ ਲੀਡ ਲੈ ਲਓ, ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਬਹਾਲ ਲਓ। ਸੋ ਮਤਲਬ ਜੋ ਕੁਝ ਵੀ ਹੈ ਮੈਂ ਤਾਂ ਤੁਹਾਨੂੰ ਦੱਸਤਾ ਵੀ ਬਹਿਣ ਦੀ ਲੋੜ ਹੈ, ਮੈਨੇਜ ਕਰਨ ਦੀ ਲੋੜ ਹੈ।
ਲਾਸਟ ਸਵਾਲ ਹੈ ਕਿ ਤੁਹਾਡੇ ਇੱਥੇ ਜਿਹੜਾ ਕੱਲੇ ਕੱਲੇ ਦਾ ਨਾਮ ਨੋਟ ਕੀਤਾ ਜਾ ਰਿਹਾ, ਜਿਹੜੇ ਲੋਕ ਆ ਰਹੇ ਨੇ ਇਹ ਸਾਰੇ ਸਮੱਗਰੀ ਲੈਣ ਵਾਸਤੇ ਆ ਰਹੇ ਨੇ?
ਦੇਖੋ, ਇਹ ਸਾਰੇ ਉਹੀ ਆਉਂਦੇ ਨੇ ਜਿਹੜੇ ਅਲੱਗ-ਅਲੱਗ ਕਹਿੰਦੇ ਨੇ ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਬਹੁਤ ਸਾਰੇ ਤਰਪਾਲਾਂ ਵਾਲੇ ਆਉਂਦੇ ਆ, ਸੋ ਅਸੀਂ ਤਰਪਾਲਾਂ ਪਹੁੰਚਾਉਂਦੇ, ਪਰ ਉੱਥੇ ਫੇਰ ਸਮੱਸਿਆ ਹੈ, ਕਈ ਇੱਥੇ ਅਜਨਾਲੇ ਦੇ ਲਿਖਾਈ ਜਾਂਦੇ ਜਿਹੜੇ ਸੁੱਕੇ ਬੈਠੇ ਜੀ, ਫਿਰ ਅਸੀਂ ਉਹਨਾਂ ਨੂੰ ਕੀ ਕਰੀਏ ਮੈਂ ਦੱਸੋ? ਫਿਰ ਸਾਨੂੰ ਜਾਣਾ ਪੈਂਦਾ, ਉਹਨੂੰ ਵੇਖਣਾ ਪੈਂਦਾ ਵੀ ਵਾਕਿਆ ਬੰਦਾ ਸੱਚ ਬੋਲਦਾ ਝੂਠ, ਕਿਉਂਕਿ ਅਜਨਾਲੇ ਦਾ ਕੁਝ ਏਰੀਆ ਜਿਹੜਾ ਸੱਕੀ ਦੇ ਨਾਲ ਨਾਲ ਆ, ਉੱਥੇ ਕੁਝ ਘਰ ਜਿਹੜੇ ਮਾਰ ਹੇਠ ਆਏ ਨੇ, ਬਾਕੀ ਅਜਨਾਲੇ ਦੇ ਪੱਧਰੇ ਬੈਠਾ ਹੈ। ਹੁਣ ਜੇ ਉਹ ਆ ਕੇ ਹੁਣ ਅਸਲ 'ਚ ਹੋਇਆ ਇਹ ਵੀ ਜਿਹੜਾ ਅਸੀਂ ਤੋਰਿਆ ਨਾ ਕੰਮ ਇਹ ਵੀ ਆਏ ਸਾਰੇ ਤੇ ਜਾ ਕੇ ਵੰਡਣਾ ਸ਼ੁਰੂ ਕਰਤਾ ਬਿਨਾਂ ਕਿਸੇ ਤਰਤੀਬ ਤੋਂ, ਉਹਦੇ ਨਾਲ ਲੋਕਾਂ ਨੂੰ ਇਹ ਲੱਗਿਆ ਵੀ ਕੁਝ ਸਰਕਾਰੀ ਜਾਂ ਕੁਝ ਪਤਾ ਨਹੀਂ ਕੀ ਵੰਡਿਆ ਜਾ ਰਿਹਾ। ਫਿਰ ਉਹ ਜਿਹਦਾ ਪਿੰਡ 'ਚ ਨਹੀਂ ਆਉਂਦਾ, ਜਦੋਂ ਆਟਾ ਦਾਲ ਆਉਂਦਾ ਤੇ ਸਾਰੇ ਕਹਿੰਦੇ ਮੈਨੂੰ ਮਿਲ ਜੇ। ਜਿਹਦੇ ਘਰ ਡਰਮੀਆਂ ਪਈਆਂ ਦੀਆਂ, ਉਹ ਭਰੀਆਂ ਦੀਆਂ, ਉਹ ਵੀ ਜਾ ਕੇ ਲਾਈਨ 'ਚ ਲੱਗਾ ਹੁੰਦਾ ਚੰਗਾ ਭਲਾ ਕਈ ਵਾਰੀ ਵੀ ਮੈਨੂੰ ਵੀ ਦੇ ਦੇ ਦਾਲ। ਇੱਥੇ ਕੰਮ ਉਹ ਹੋ ਗਿਆ, ਜਿਹੜਾ ਚੰਗਾ ਭਲਾ ਜਿਹਦੇ ਕੋਈ ਮਾਰ ਨਹੀਂ ਵੱਜੀ ਹੜ੍ਹ ਦੀ, ਜਿਹੜਾ ਨਾਰਮਲ ਆਪਣਾ ਕੰਮ ਕਾਰ ਕਰ ਸਕਦਾ, ਦਿਹਾੜੀ ਡੱਪਾ ਕਰ ਸਕਦਾ, ਦੁਕਾਨ ਤੇ ਬਹਿ ਸਕਦਾ, ਕਈ ਉਹ ਵੀ ਤੁਰੇ ਆਉਂਦੇ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਾ ਵੀ ਵੰਡਿਆ ਜਾਣ ਡਿਆ, ਹੁਣ ਜੀ ਮੈਂ ਰਹਿ ਨਾ ਜਾਵਾਂ, ਉਹ ਕੰਮ ਹੋਣ ਡਿਆ। ਸੋ ਉਹਨੂੰ ਆਪਾਂ ਮੈਂ ਤਾਂ ਹੀ ਕਹਿੰਦਾ ਇਹ ਤਾਂ ਹੋਣ ਡਿਆ ਕਿਉਂਕਿ ਤਰਤੀਬ ਨਹੀਂ ਗੀ, ਥੋੜ੍ਹਾ ਜਿਹਾ ਤਰਤੀਬ ਚਾਹੀਦੀ। ਜੇ ਸੇਵਾ ਦੇ ਨਾਲ ਤਰਤੀਬ ਆ ਜਾਏ ਨਾ ਸਾਨੂੰ, ਤੇ ਅਸੀਂ ਪੰਜਾਬ ਨੂੰ ਕੱਲ੍ਹ ਹੀ ਪੈਰਾਂ ਤੇ ਖੜਾ ਕਰ ਲਈਏ ਤੇ ਪੰਜਾਬ ਨੇ ਹੋ ਵੀ ਜਾਣਾ। ਦੂਜੀ ਮੈਂ ਤੁਹਾਡੇ ਰਾਹੀਂ ਹੋਰ ਬੇਨਤੀ ਕਰ ਦੇਣੀ ਚਾਹੁੰਦਾ, ਸਾਡੇ ਪੰਜਾਬ ਨੂੰ ਇੰਜ ਨਾ ਪੇਸ਼ ਕਰੋ ਕਿ ਅਸੀਂ ਮਰ ਚੱਲੇ ਹਾਂ। ਨਹੀਂ ਮਰਦੇ ਇਹ, ਇਹ ਅਟਕ ਟੱਪ ਗਏ ਆ ਨਾ, ਤੇ ਇਹ ਤੇ ਇਹ ਤੇ ਦਰਿਆ ਹੀ ਸਾਡੇ ਆਪਣੇ ਨੇ। ਪਰ ਸਮੱਸਿਆ ਇਹ ਸੀ ਵੀ ਸਾਡੇ ਦਰਿਆ ਗੁਲਾਮ ਕਰ ਲਏ, ਜਿਹੜੇ ਪਾਣੀਆਂ ਨੇ ਸਾਡੀ ਫਸਲ ਪਾਲਣੀ ਸੀ ਨਾ, ਅੱਜ ਉਹਨਾਂ ਪਾਣੀਆਂ ਨਾਲ ਸਾਡੀ ਫਸਲ ਗਾਲੀ ਗਈ ਹੈ। ਪਰ ਜੇ ਇਹ ਹਾਲ ਬਣੇ ਨੇ, ਵੇਖੋ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਜਿੰਨੇ ਇਲਾਕੇ ਹੜ੍ਹਾਂ ਚ ਆਏ ਨੇ, ਜੇ ਇਦਾਂ ਸੰਗਤ ਸਹਿਯੋਗ ਦੇਵੇ ਤੇ ਸਾਨੂੰ ਦਿੱਲੀ ਦੇ ਪਾਣੀ ਦੀ ਬੂੰਦ ਦੀ ਵੀ ਲੋੜ ਆ? ਨਹੀਂ ਲੋੜ। ਅਸੀਂ ਤੇ ਉਹ ਆ ਜਿਹੜੇ ਇਹਨਾਂ ਨੂੰ ਦਿੰਨੇ ਆ। ਜੇ ਦਿੱਲੀਓਂ ਕਿਤੇ ਪਾਣੀ ਦੀ ਬੂੰਦ ਸਾਡੇ ਲੋਕਾਂ ਪੀ ਲਈ ਨਾ, ਸਾਡਾ ਮਰਨ ਆ। ਨਾ ਇਦਾਂ ਪੇਸ਼ ਕਰੋ ਸਾਨੂੰ। ਚੜ੍ਹਦੀ ਕਲਾ ਵਾਲੇ ਬੰਦੇ ਆ, ਚੜ੍ਹਦੀ ਕਲਾ 'ਚ ਰਵਾਂਗੇ। ਦਿੱਲੀ ਦੀ ਪਾਣੀ ਦੀ ਬੂੰਦ ਸਾਡੇ ਸੰਘ ਥੱਲੇ ਲੰਘਣਾ ਸਾਡੇ ਲਈ ਉਦਾਂ ਹੀ ਮਰਨ ਹੋ ਜਾਣਾ। ਅਸੀਂ ਆਪ ਉੱਠਾਂਗੇ, ਅਸੀਂ ਖੜਾਂਗੇ। ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਉਹ ਇਹ ਨਹੀਂ ਬਣਦੀ ਵੀ ਸਾਡੇ ਹਰਲੇ ਕੱਢ ਕੇ ਕਹੋ ਜੀ ਸਾਨੂੰ ਫੰਡ ਦੇ ਦਿਓ, ਫੰਡ ਦੇ। ਉਹ ਯਾਰ ਤੁਸੀਂ ਟੈਕਸ ਲੈਂਦੇ ਹੋ, ਤੁਹਾਡੀ ਜ਼ਿੰਮੇਵਾਰੀ ਆਪ ਬਣਦੀ। ਇਸ ਕਰਕੇ ਅਸੀਂ ਬਹੁਤਾ ਤੁਹਾਨੂੰ ਕਹਿੰਦੇ ਨਹੀਂ, ਅਸੀਂ ਕੋਈ ਮੰਗਤੇ ਨਹੀਂ ਕਿ ਤੁਹਾਡੇ ਦੇਣਾ ਹੋਊਗਾ ਤੇ ਦੇ ਦਿਆ ਜੇ, ਜੇ ਤੁਹਾਨੂੰ ਲੱਗਦਾ ਹੋਊਗਾ ਨਹੀਂ ਦੇਣਾ ਨਾ ਦਿਓ, ਅਸੀਂ ਪੰਜਾਬ ਪੈਰਾਂ ਤੇ ਖੜਾ ਕਰ ਲਾਂਗੇ ਆਪਣੇ ਆਪ।
ਜੀ, ਤਾਂ ਇਹ ਜਜ਼ਬਾ ਜਿਹੜਾ ਪੰਜਾਬ ਦੀ ਨੌਜਵਾਨੀ ਦਾ ਹੈਗਾ। ਤਾਂ ਜ਼ਰੂਰ ਜਿੱਥੇ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਗੱਲ ਆਖੀ ਜਾ ਰਹੀ ਸੀ ਕਿ ਪੰਜਾਬ ਜਿਹੜਾ ਉਹ ਰਹਿ ਚੁੱਕਿਆ, ਤਾਂ ਪੰਜਾਬ ਦੇ ਵਿੱਚ ਬੜੇ ਹਾਲਾਤ ਮਾੜੇ ਨੇ, ਹਾਲਾਤ ਜ਼ਰੂਰ ਨਾਜ਼ੁਕ ਹੋਏ ਨੇ, ਲੇਕਿਨ ਪੰਜਾਬ ਦੀ ਜਵਾਨੀ, ਪੰਜਾਬ ਦੀ ਨੌਜਵਾਨੀ ਦੇ ਨਾਲ ਨਾਲ ਪੰਜਾਬ ਦੇ ਨਾਲ ਜਿਹੜੇ ਆਪਣੇ ਪੰਜਾਬੀ ਭਰਾ ਖੜੇ ਨੇ, ਤਾਂ ਉਹਨਾਂ ਵੱਲੋਂ ਜ਼ਰੂਰ ਇਹ ਆਸ ਵੀ ਕੀਤੀ ਜਾ ਰਹੀ ਆ, ਤਾਂ ਇਹ ਵੀ ਆਖਿਆ ਜਾ ਰਿਹਾ ਕਿ ਅਸੀਂ ਆਪਣੇ ਪੰਜਾਬ ਨੂੰ ਪੂਰਨ ਤੌਰ ਦੇ ਉੱਤੇ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਉੱਤੇ, ਜੋ ਕਹਿ ਸਕਦੇ ਹਾਂ ਸੁਨਹਿਰੀ ਲੀਹਾਂ ਦੇ ਉੱਤੇ ਲੈ ਕੇ ਜਾਵਾਂਗੇ ਜਿੱਦਾਂ ਪਹਿਲਾਂ ਸੀਗਾ। ਲੇਕਿਨ ਇੱਕ ਜ਼ਰੂਰ ਮੰਦਭਾਗੀ ਗੱਲ ਇਹੀ ਆ ਕਿ ਜਿਹੜੇ ਲੋਕ ਇੱਥੇ ਆ ਕੇ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੈਗੀ ਉਹ ਵੀ ਆ ਕੇ ਇੱਥੇ ਰਾਸ਼ਨ ਸਮੱਗਰੀ ਲੈ ਕੇ ਜਾ ਰਿਹਾ, ਤਾਂ ਜ਼ਰੂਰ ਉਹਨਾਂ ਨੂੰ ਥੋੜੀ ਜਿਹੀ ਸ਼ਰਮ ਕਰਨੀ ਚਾਹੀਦੀ ਆ, ਕਿਉਂਕਿ ਹਾਲਾਤ ਜਿਹੜੇ ਨੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਸਮਾਨ ਮੁਹੱਈਆ ਹੋ ਸਕੇ, ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਤੱਕ ਨਾ ਜਾ ਸਕੇ।
ਮਰਿਆ ਵਾ ਭਰਾ, ਉਹ ਮਰਿਆ ਨਾ ਰਹਿ ਜਾਈਂ, ਸਿਰਫ ਇਹ ਕਹਿਣਾ ਚਾਹੁੰਦੇ। ਤੁਹਾਡੇ ਵੱਲ ਵੇਖ ਕੇ ਜਿਹੜਾ ਜ਼ਰੂਰਤਮੰਦ ਆ ਕਿਤੇ ਉਹਨੂੰ ਵੀ ਨਾ ਦੁਨੀਆ ਛੱਡ ਜੇ ਵੀ ਭਾ ਇਸ ਇਲਾਕੇ ਨੇ ਤੇ ਲੋਟੀ ਖਿਲਾਰੀ ਹੈ। ਉਹ ਘੁੰਮੀ ਨਾ ਸੰਗਰੂਰ ਵਾਲੇ ਦੀ ਵੀਡੀਓ ਜਿਹੜਾ ਕਹਿੰਦਾ ਗੁਰੂ ਰਾਮਦਾਸ ਦੀ ਸਹੁੰ ਮੈਂ ਨਹੀਂ ਅੱਗੇ ਤੋਂ ਆਉਂਦਾ। ਜੇ ਤੁਸੀਂ ਇਹੋ ਭੁੱਖ ਖਿਲਾਰਦੇ ਹਟੋਗੇ ਤੇ ਜਿਹੜਾ ਵਾਕਿਆ ਮਿਡਲ ਕਲਾਸ ਮੈਨ ਜਿਹਦੀ ਫਸਲ ਡੁੱਬ ਗਈ, ਜਿਹਦਾ ਵਾਕਿਆ ਡੰਗਰ ਵਛਾ, ਜਿਹਦਾ ਵਾਕਿਆ ਘਰ ਢੱਠ ਗਿਆ, ਉਹ ਭਰਾਵੋ ਉਹਦੀ ਵੀ ਨੀ ਸਾਰ ਪੁੱਛੀ ਜਾਣੀ ਬਾਅਦ ਚ। ਸੋ ਲੋਕਾਂ ਨੂੰ ਇਸ ਹੱਦ ਤੱਕ ਨਾ ਧੱਕੋ ਵੀ ਲੋਕ ਲੋਕਾਂ ਦੀ ਬਾਂਹ ਫੜਨੀ ਹਟ ਜਾਣ, ਪਰ ਫਿਰ ਵੀ ਪੰਜਾਬ ਹੈ ਨਾ, ਫੜੀ ਜਾਣੀ ਹੈ ਬਾਂਹ, ਪਰ ਅਸੀਂ ਥੋੜੀ ਜਿਹੀ ਸ਼ਰਮ ਕਰੀਏ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਸੇ ਤਰ੍ਹਾਂ ਦੇ ਨਾਲ ਥੋੜਾ ਜ਼ਰੂਰ ਸਾਨੂੰ ਹੁਣ ਦੇਖਣਾ ਪਊਗਾ, ਜਿਹੜੀਆਂ ਸੰਸਥਾਵਾਂ ਸੇਵਾ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਹਾਲਾਤ ਨੇ, ਜੇ ਸੇਵਾ ਕਰਨੀ ਆ ਤਾਂ ਪੂਰੀ ਤਸਦੀਕ ਕਰਕੇ ਜਿਹੜੀ ਆ ਸੇਵਾ ਕੀਤੀ ਜਾਵੇ, ਤਾਂ ਜੋ ਕਿਸੇ ਨੂੰ ਨਜਾਇਜ਼ ਤੌਰ ਦੇ ਉੱਤੇ ਸਮਾਨ ਨਾ ਮਿਲੇ। ਕਿਉਂਕਿ ਅਗਰ ਕੋਈ ਲੈਣ ਆਉਂਦਾ ਜੀ ਸਦਕੇ ਆਵੇ, ਲੇਕਿਨ ਥੋੜਾ ਜਿਹਾ ਜ਼ਰੂਰ ਇਹ ਦੇਖ ਲੈ ਕਿ ਜਿਹੜੇ ਵੀਰ ਇਸ ਵਾਰੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ, ਉਹਨਾਂ ਤੱਕ ਜਿਹੜਾ ਪਹਿਲ ਦੇ ਆਧਾਰ ਤੇ ਸਮਾਨ ਜਿਹੜਾ ਪਹੁੰਚ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅਜਨਾਲਾ। ਲਗਾਤਾਰ ਅਸੀਂ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ। ਤਾਂ ਅੱਜ ਕਿਉਂਕਿ ਤਸਵੀਰਾਂ ਰੋਜ਼ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ, ਲੇਕਿਨ ਅੱਜ ਦੇ ਹਾਲਾਤ ਵੀ ਸਾਂਝੇ ਕਰਦੇ ਹਾਂ ਕਿ ਹੁਣ ਸੱਕੀ ਪੁਲ ਦੇ ਉੱਤੇ ਕੀ ਹਾਲਾਤ ਨੇ, ਅਜਨਾਲੇ ਦੇ ਵਿੱਚ ਕੀ ਹਾਲਾਤ ਨੇ। ਹਾਲਾਂਕਿ ਕੱਲ ਰਾਤ ਜ਼ਰੂਰ ਪਾਣੀ ਛੱਡਿਆ ਗਿਆ ਤਿੰਨ ਲੱਖ ਦੇ ਕਰੀਬ, ਲੇਕਿਨ ਹਾਲਾਤ ਕਿਵੇਂ ਦੇ ਨੇ, ਕਿਉਂਕਿ ਅਸੀਂ ਅੱਜ ਅਸੀਂ ਮੌਜੂਦ ਹੈਗੇ ਹਾਂ Dal Khalsa ਦੇ ਕੈਂਪ ਦੇ ਵਿੱਚ। ਦੱਸ ਦਈਏ ਕਿ ਲਗਾਤਾਰ ਜੋ ਸਰਵੇ ਕੀਤਾ ਜਾ ਰਿਹਾ, ਕਿਉਂਕਿ ਇੱਥੇ ਨਾ ਇੱਕ ਕਾਫੀ ਜ਼ਿਆਦਾ ਮੰਦਭਾਗੀ ਗੱਲ ਵੀ ਕਹਿ ਸਕਦੇ ਹਾਂ, ਤਾਂ ਇੱਕ ਜੋ ਕਹਿ ਸਕਦੇ ਕਿ ਬੇਸ਼ਰਮੀਅਤ ਵਾਲੀ ਗੱਲ ਵੀ ਕਹਿ ਸਕਦੇ ਹਾਂ, ਕਿਉਂਕਿ ਕੁਝ ਲੋਕ ਇਹੋ ਜਿਹੇ ਨੇ ਵਿੱਚ ਜਿਹੜੇ ਕਿ ਕੈਂਪਾਂ ਦੇ ਉੱਤੇ ਆ ਕੇ ਜਿਨ੍ਹਾਂ ਦੇ ਘਰ ਦੇ ਹਾਲਾਤ ਵੀ ਠੀਕ ਨੇ, ਜਿੱਥੇ ਪਾਣੀ ਵੀ ਨਹੀਂ ਗਿਆ, ਤਾਂ ਉੱਥੋਂ ਦੇ ਆ ਕੇ ਰਾਸ਼ਨ ਨਾਲ ਹੋਰ ਵੀ ਜਿਹੜੀ ਸਮੱਗਰੀ ਹੈਗੀ ਆ, ਰਾਸ਼ਨ ਸਮੱਗਰੀ ਹੋਰ ਵੀ ਹੈਗੀ ਆ, ਤਾਂ ਉਹ ਲੈ ਕੇ ਜਾਂਦੇ ਸੀਗੇ ਫ੍ਰੀ ਖਾਤੇ। ਤਾਂ ਹੁਣ ਸਰਵੇ ਕਰਕੇ ਜਿਹੜਾ ਘਰ ਕੱਲੇ ਕੱਲੇ ਘਰ ਦੇ ਵਿੱਚ ਜਿਹੜਾ ਸਮਾਨ ਭੇਜਿਆ ਜਾ ਰਿਹਾ। ਸਾਡੇ ਨਾਲ ਇੱਥੇ ਕੁਝ ਨੌਜਵਾਨ ਵੀਰ ਮੌਜੂਦ ਹੈਗੇ ਨੇ, Dal Khalsa ਤੋਂ ਪਰਮਜੀਤ ਸਿੰਘ ਮੰਡ ਜੀ ਇੱਥੇ ਮੌਜੂਦ ਹੈਗੇ ਨੇ, ਤਾਂ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਹੱਥ ਦੇ ਵਿੱਚ ਲਿਸਟਾਂ ਫੜ ਕੇ, ਤਾਂ ਮੋਬਾਈਲ ਦੇ ਵਿੱਚ ਵੀਡੀਓਜ਼ ਵੀ ਹੈਗੀਆਂ ਨੇ, ਕੀ ਗਰਾਊਂਡ ਜੋ ਰਿਪੋਰਟ ਹੈਗੀ ਆ, ਕਿਉਂਕਿ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਜਿਹੜਾ ਉੱਥੇ ਸੇਵਾ ਕਰਨੀ ਬੜੀ ਔਖੀ ਆ।
ਸਾਡੇ ਨਾਲ ਵੀਰ ਮੌਜੂਦ ਨੇ। ਤਾਂ ਵੀਰ ਜੀ, ਸਭ ਤੋਂ ਪਹਿਲਾਂ ਕਿੰਨਾ ਕੁ ਔਖਾ ਹੋ ਜਾਂਦਾ ਹੈ ਜਦੋਂ ਐਦਾਂ ਦੇ ਲੋਕ ਆ ਕੇ ਅੱਗੇ ਕਹਿੰਦੇ ਜੀ ਸਾਨੂੰ ਵੀ ਚਾਹੀਦਾ, ਸਾਨੂੰ ਵੀ ਰਾਸ਼ਨ ਚਾਹੀਦਾ, ਲੇਕਿਨ ਹਾਲਾਤ ਵੇਖੇ ਤਾਂ ਬਿਲਕੁਲ ਸਹੀ ਹੁੰਦੇ ਨੇ, ਜ਼ਰੂਰਤਮੰਦਾਂ ਤੱਕ ਸਮਾਨ ਨਹੀਂ ਪਹੁੰਚਦਾ, ਲੇਕਿਨ ਇਹ ਲੋਕ ਸਮਾਨ ਲੈ ਜਾਂਦੇ ਨੇ।
ਵੇਖੋ ਵੀਰ ਜੀ, ਸਾਰਿਆਂ ਤੋਂ ਪਹਿਲਾਂ ਤੇ ਧੰਨਵਾਦ ਉਹਨਾਂ ਸੰਸਥਾਵਾਂ ਦਾ ਜੋ ਸਾਰੇ ਹੀ ਰਲ ਜੁਲ ਮਿਲ ਕੇ ਆਪਣੀ ਸੇਵਾ ਕਰਨ ਡਏ ਆ। ਵੇਖੋ, ਅਸੀਂ ਸਾਡੀ ਟੀਮ ਵੱਲੋਂ ਸਾਨੂੰ ਸਰਵੇ ਕਰਨ ਭੇਜਿਆ ਗਿਆ ਵਾ। ਅਸੀਂ ਕੁਝ ਪਿੰਡਾਂ ਦੇ ਨਾਂ, ਵੇਖੋ, ਦਸ ਪੰਦਰਾਂ ਪਿੰਡਾਂ ਦੇ ਨਾਂ ਲਿਖ ਕੇ ਲਿਆਂਦੇ ਆ ਜਿੱਥੇ ਬਿਲਕੁਲ ਨਾਰਮਲ ਸਥਿਤੀ ਹੋ ਚੁੱਕੀ ਆ, ਲੋਕਾਂ ਦੇ ਘਰਾਂ ਵਿੱਚ ਰਾਸ਼ਨ ਸਟਾਕ ਹੋ ਚੁੱਕਾ ਵਾ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਹੀ ਇਦਾਂ ਆ, ਕੁਝ ਜ਼ਰੂਰਤਮੰਦ ਵੀ ਹੈਗੇ ਜਿਨ੍ਹਾਂ ਤੱਕ ਰਾਸ਼ਨ ਪਹੁੰਚਣਾ ਚਾਹੀਦਾ ਵਾ, ਪਰ ਕੁਝ ਲੋਕ ਜਿਹੜੇ ਹੈਗੇ ਆ ਉਹ ਸੇਵਾ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਇੱਧਰ ਅਸੀਂ ਦੂਜੇ ਪਾਸੇ ਇਹ ਵੀ ਪਿੰਡ ਲਿਖੇ ਆ ਜਿਨ੍ਹਾਂ ਦੇ ਘਰਾਂ ਤੱਕ ਕੋਈ ਨਹੀਂ ਪਹੁੰਚਿਆ, ਜਿਨ੍ਹਾਂ ਨੂੰ ਡੰਗਰਾਂ ਦਾ ਚਾਰਾ ਚਾਹੀਦਾ ਵਾ, ਰਾਸ਼ਨ ਚਾਹੀਦਾ ਵਾ, ਸਾਰਾ ਕੁਝ ਹੀ ਚਾਹੀਦਾ ਵਾ, ਪਰ ਕੁਝ ਲੋਕ ਜੋ ਹੈਗੇ ਆ ਜੋ ਜ਼ਰੂਰਤਮੰਦਾਂ ਨੂੰ ਵੀ ਬਦਨਾਮ ਕਰਨ ਡਏ ਆ। ਇਦਾਂ ਨਹੀਂ ਹੋਣਾ ਚਾਹੀਦਾ। ਮੇਰੀ ਬੇਨਤੀ ਆ ਜਿੰਨੀਆਂ ਵੀ ਸੰਸਥਾਵਾਂ ਵਾ ਸਾਰੀਆਂ ਸੰਪਰਕ ਕਰਕੇ ਪਿੰਡਾਂ ਦੇ ਵਿੱਚ ਜਾਣ ਤਾਂ ਜੋ ਸੇਵਾ ਦਾ ਨਜਾਇਜ਼ ਫਾਇਦਾ ਨਾ ਉਠਾਇਆ ਜਾ ਸਕੇ।
ਕਾਫੀ ਮਾੜੇ ਹਾਲਾਤ ਨੇ। ਲੋਕ ਜਦੋਂ ਤੁਸੀਂ ਜਾਂਦੇ ਹੋ ਤਾਂ ਕਿੱਦਾਂ ਦੇ ਰਿਐਕਟ ਕਰਦੇ ਨੇ? ਕਿਉਂਕਿ ਸਮਾਨ ਜਦੋਂ ਵੰਡੀਦਾ ਤਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਆਉਂਦੇ ਨੇ ਕਿ ਜਿਵੇਂ ਸਾਰਾ ਕੁਝ ਇਹਨਾਂ ਨੇ ਲੈ ਜਾਣਾ।
ਵੀਰ ਜੀ ਵੇਖੋ, ਪਹਿਲੀ ਗੱਲ ਤੇ ਇਹ ਆ, ਜਿੱਦਾਂ ਆਪਾਂ ਲੋਕਾਂ ਦੇ ਹੱਥਾਂ 'ਚ ਸਮਾਨ ਬਿਨਾਂ ਪੁੱਛੇ ਦਈ ਜਾਂਦੇ ਆ, ਬਿਨਾਂ ਵੇਖਣ ਤੋਂ ਦਈ ਜਾਂਦੇ ਆ, ਆਪਾਂ ਉਹਨਾਂ ਨੂੰ ਮੰਗਤੇ ਬਣਾ ਰਹੇ ਆ। ਵੇਖੋ, ਸਾਨੂੰ ਉਹਨਾਂ ਨੂੰ ਚਾਹੀਦਾ ਵਾ ਜ਼ਰੂਰਤਮੰਦਾਂ ਨੂੰ ਸਮਾਨ ਦੇਣਾ ਤਾਂ ਕਿ ਦੂਜੇ ਲੋਕ ਆਪਣੇ ਕੰਮਕਾਰ ਵੱਲ ਧਿਆਨ ਦੇਣ। ਜੇ ਅਸੀਂ ਐਦਾਂ ਹੀ ਸਾਰਿਆਂ ਨੂੰ ਦਈ ਜਾਵਾਂਗੇ, ਉਹਨਾਂ ਨੇ ਕੰਮ ਹੀ ਨਹੀਂ ਕਰਨਾ। ਸਾਰਿਆਂ ਨੂੰ ਵਿਹਲੜ ਬਣਾ ਰਹੇ ਆ ਅਸੀਂ। ਲੋਕ ਤੇ ਝੋਨਾ ਅੱਗੇ ਆ ਜਾਂਦੇ ਆ ਜਿਨ੍ਹਾਂ ਨੂੰ ਸਾਰਾ ਕੁਝ ਹੈਗਾ ਆ, ਸਾਰਾ ਕੁਝ ਹੀ, ਉਹਨਾਂ ਨੂੰ ਕੋਈ ਲੋੜ ਵੀ ਨਹੀਂ ਹੈਗੀ, ਸਾਰਾ ਕੁਝ ਉਹਨਾਂ ਦੇ ਘਰਾਂ 'ਚ ਪਹੁੰਚਣ ਦਿਆ ਵਾ। ਬਾਰ-ਬਾਰ ਸਾਨੂੰ ਆ ਕੇ ਨਾਂ ਲਿਖਾਈ ਜਾਂਦੇ ਆ। ਅਸੀਂ ਹੁਣ ਪਿੰਡਾਂ ਦੇ ਵਿੱਚ ਜਾ ਕੇ ਆਏ ਆ, ਸਾਰੇ ਸੁੱਕਾ ਪਿਆ, ਕੋਈ ਲੋੜ ਨਹੀਂ ਚਾਰੇ ਦੀ, ਕੋਈ ਰਾਸ਼ਨ ਦੀ ਲੋੜ ਨਹੀਂ, ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਆ। ਕੁਝ ਪਿੰਡ ਹੈਗੇ ਆ ਜਿਨ੍ਹਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਵਾ, ਉਹਨਾਂ ਦੇ ਵਿੱਚ ਹੁਣ ਅਸੀਂ ਜਾ ਰਹੇ ਆ। ਵਾਰੀ-ਵਾਰੀ ਜਿਨ੍ਹਾਂ ਦੇ ਪਿੰਡਾਂ ਦੀ ਵਾਰੀ ਆਉਂਦੀ ਆ, ਉੱਥੇ ਅਸੀਂ ਵਿਜ਼ਿਟ ਕਰਨ ਡਏ ਆ ਸਾਰੇ ਹੀ।
ਕਿੰਨਾ ਕਿੰਨਾ ਪਾਣੀ ਹੈਗਾ ਜਿਹੜੇ ਪਿੰਡਾਂ ਤੁਸੀਂ ਜਾ ਰਹੇ ਹੋ? ਕਿਉਂਕਿ ਜ਼ਿਆਦਾਤਰ ਪਾਣੀ ਜਿਹੜਾ ਇੱਧਰਲੇ ਤਰਫੋਂ ਨਿਕਲ ਚੁੱਕਾ, ਤਾਂ ਜਿਹੜਾ ਲੋਪੋਕੇ ਵਾਲੀ ਸਾਈਡ ਨੂੰ ਪਿੰਡ ਹੈਗੇ ਆ ਉੱਥੇ ਪਾਣੀ ਆ ਚੁੱਕਾ, ਤਾਂ ਕਿੰਨਾ ਕਿੰਨਾ ਪਾਣੀ ਹੈਗਾ ਜਿੱਥੇ?
ਵੀਰ ਜੀ ਵੇਖੋ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਅਸੀਂ ਦਸ ਪੰਦਰਾਂ ਪਿੰਡਾਂ ਦੀ ਲਿਸਟ ਬਣਾਈ ਆ, ਇਹਨਾਂ ਦੇ ਵਿੱਚ ਤੇ ਸਾਰਾ ਸੁੱਕਾ ਪਿਆ ਵਾ। ਆ ਦੋ ਚਾਰ ਪਿੰਡ ਹੈਗੇ ਆ ਜਿਨ੍ਹਾਂ ਦੇ ਵਿੱਚ ਦੋ ਤੋਂ ਚਾਰ ਫੁੱਟ, ਕੋਈ ਪਿੰਡਾਂ ਦੇ ਵਿੱਚ ਛੇ ਫੁੱਟ ਪਾਣੀ ਵੀ ਹੈਗਾ। ਉੱਥੇ ਅਸੀਂ ਹੁਣ ਆਪਣੀ ਬੋਟ ਲੈ ਕੇ ਚੱਲੇ ਆ, ਹੁਣ ਜਾ ਕੇ ਦੇਖਦੇ ਆ ਉੱਥੇ ਕਿੰਨਾ ਘਰਾਂ ਦੇ ਵਿੱਚ ਲੋੜ ਆ, ਫਿਰ ਉਹਨਾਂ ਘਰਾਂ ਦੇ ਵਿੱਚ ਅਸੀਂ ਰਾਸ਼ਨ ਚਾਰਾ ਪਹੁੰਚਾਵਾਂਗੇ।
ਜੀ, ਤਾਂ ਸਾਡੇ ਨਾਲ ਪਰਮਜੀਤ ਸਿੰਘ ਮੰਡ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਮੰਡ ਸਾਹਿਬ, ਕਾਫੀ ਸੇਵਾ ਕਰ ਰਹੇ, ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਸੇਵਾ ਚੱਲ ਰਹੀ ਹੈ। ਜਿਹੜੇ ਕਹਿ ਸਕਦੇ ਲੋੜਵੰਦ ਲੋਕ ਵੀ ਆ ਰਹੇ ਨੇ ਜਾਂ ਫਿਰ ਜਿਹੜੇ ਦਾਨੀ ਸੱਜਣ ਵੀ ਆ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਇੱਥੇ ਪਹੁੰਚ ਕੇ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਲੇਕਿਨ ਹਾਲਾਤ ਕੀ ਕਹਿੰਦੇ ਨੇ? ਕਿਉਂਕਿ ਜਿੱਦਾਂ ਵੀਰ ਨੇ ਦੱਸਿਆ ਕਿ ਲੋਕ ਜਿਹੜਾ ਝੂਠ ਬੋਲ ਕੇ ਹੁਣ ਜਿਹੜਾ ਸਮਾਨ ਲੈ ਕੇ ਜਾਣਾ ਸ਼ੁਰੂ ਕਰਤਾ ਉਹਨਾਂ ਨੇ।
ਦੇਖੋ, ਬਹੁਤ ਸਾਰੇ ਥਾਵਾਂ ਦੇ ਹਾਲਾਤ ਬੜੇ ਮੰਦੇ ਵੀ ਆ।
ਪਰ ਜ਼ਿਆਦੇ ਮੰਦੇ ਹਾਲਾਤ ਮੈਂ ਤੁਹਾਨੂੰ ਦੱਸਾਂ ਜ਼ਿਮੀਦਾਰ ਦੇ ਹੋਣੇ ਆ, ਜਿਹਦੀ ਸਾਰੀ ਸਾਰੀ ਫਸਲ ਡੁੱਬ ਗਈ। ਘਰਾਂ ਦੇ ਨੁਕਸਾਨ ਵੀ ਹੋਏ ਆ, ਉਹ ਵਿਰਲੇ ਟਾਵੇਂ ਉਹ ਵੀ ਹੈਗੇ ਨੇ, ਕਈ ਥਾਵਾਂ ਤੇ ਤਾਂ ਪੂਰਾ ਪੂਰਾ ਪਿੰਡ ਦੇ ਵੀ ਹਾਲਾਤ ਮੰਦੇ ਹੋਏ ਨੇ। ਪਰ ਮੈਂ ਕਹਿੰਦਾ ਵੀ ਜਿਸ ਤਰੀਕੇ ਨਾਲ ਪੇਸ਼ ਹੋ ਰਿਹਾ ਨਾ ਵੀ ਜਿਵੇਂ ਆਹ ਸਾਰਾ ਹੀ ਏਰੀਆ ਡੁੱਬ ਗਿਆ, ਮਰ ਗਿਆ, ਐਵੇਂ ਦੇ ਹਾਲਾਤ ਵੀ ਨਹੀਂ ਹੁੰਦੇ। ਉਹ ਇਉਂ ਹੁੰਦਾ ਕਿਉਂਕਿ ਚਾਰ ਕੁ ਰੀਲਾਂ ਘੁੰਮ ਗਈਆਂ। ਇੱਕ ਹੋਰ ਬੜੀ ਸਮੱਸਿਆ ਹੈ, ਜਿਹੜਾ ਜਿੰਨਾ ਚਿਰ ਮੇਰੇ ਵਰਗਾ ਇੱਥੇ ਪੱਟਾ ਪੱਟਾ ਤੱਕ ਪਾਣੀ ਚਾੜ ਕੇ ਫੋਟੋਆਂ ਨਾ ਨਾ ਕਰਾਵੇ, ਓਨਾ ਚਿਰ ਉਹਨੂੰ ਸਿਦਕ ਨਹੀਂ ਆਉਂਦਾ। ਇਹ ਜਿਹੜਾ ਟ੍ਰੈਂਡ ਤੁਰਿਆ ਨਾ ਵੀ ਸਾਰਿਆਂ ਪਾਣੀ 'ਚ ਵੜ ਕੇ ਫੋਟੋਆਂ ਕਰਾ ਕੇ ਰੀਲਾਂ ਘੁਮਾ ਕੇ ਜਾਣੀਆਂ, ਇਹਦੇ ਨਾਲ ਐਂ ਲੱਗਦਾ ਵੀ ਜਿਵੇਂ ਸਾਰੇ ਮਰ ਗਏ, ਡੁੱਬ ਗਏ ਪੰਜਾਬ।
ਕਿਉਂਕਿ ਨਵਾਂ ਟ੍ਰੈਂਡ ਚੱਲਿਆ ਕਿ ਜਾਂ ਆਹ ਫੋਟੋ ਹੋ ਗਈ ਜਾਂ ਹੱਥ ਤੇ ਰੋਟੀ ਰੱਖ ਕੇ ਉਹ ਫੋਟੋਆਂ ਪਾਤੀਆਂ, ਮਤਲਬ ਇਸ ਤਰ੍ਹਾਂ ਦੇ ਨਾਲ ਕਾਫੀ ਮਾੜੇ ਹਾਲਾਤ।
ਪੰਜ ਨਹੀਂ, ਚਲੋ ਰੋਟੀ ਵਾਲਾ ਜਿਹੜਾ ਮਸਲਾ ਨਾ, ਕੁਝ ਫੋਟੋਆਂ ਚੱਲੀਆਂ ਉਹਦੇ ਇੱਥੇ ਸਾਡੇ ਸਾਹਮਣੇ ਬਾਬਿਆਂ ਦਾ ਲੰਗਰ ਲੱਗਾ, ਇੱਥੇ ਦੀਆਂ ਫੋਟੋਆਂ ਉਹ ਸਭ ਤੋਂ ਪਹਿਲਾਂ ਉਹਦੀ ਚੱਲੀ ਸੀ, ਜਿਹੜਾ ਵੀਰੋ ਸਿੰਗਰ ਨਾਮ ਜੱਸੀ ਭਾਜੀ ਦਾ ਨਾਂ ਕੀ ਨਾਂ, ਉਹ ਉਹਦੀ ਸਭ ਤੋਂ ਪਹਿਲਾਂ ਘੁੰਮੀ। ਉਹ ਆ ਸਾਹਮਣੇ ਟਰਾਲੀ ਖਲੋਤੀ ਇੱਥੇ, ਹੁਣ ਇੱਥੇ ਪਹਿਲੇ ਦਿਨ ਵਰਤਾਇਆ ਹੱਥਾਂ ਤੇ ਜਾਣ ਡਿਆ ਸੀ ਤੇ ਉਹਨੇ ਵਿਚਾਰੇ ਨੇ ਹੱਥ ਲਾ ਕੇ ਖਾ ਲਿਆ, ਉਹ ਟ੍ਰੈਂਡ ਥੋੜੀ ਹੋ ਗਿਆ। ਹਾਂ, ਹੁਣ ਉਹਦੇ ਵੱਲ ਵੇਖ ਕੇ ਕੋਈ ਉਦਾਂ ਹੀ ਮੇਰੇ ਵਰਗਾ ਮਰਸਡੀਜ਼ ਤੋਂ ਉੱਠ ਕੇ ਥੱਲੇ ਉਤਰ ਕੇ ਤੇ ਹੁਣ ਹੱਥ ਰੋਟੀ ਖਾਵੇ ਤੇ ਉਹ ਉਹ ਸਮੱਸਿਆ ਆ, ਠੀਕ ਹੈ। ਸੋ ਉਹ ਇੱਕ ਵੱਖਰਾ ਪੈਂਤਰਾ, ਮੈਂ ਉਹਦੇ ਵੱਲ ਨਹੀਂ ਜਾਂਦਾ, ਪਰ ਮੈਂ ਸਿਰਫ ਆਪਣੀ ਬੇਨਤੀ ਮੇਰੀ ਭਰਾ ਆਪਣੀ ਸੰਸਥਾਵਾਂ ਨੂੰ, ਲੋਕਾਂ ਨੂੰ ਆ, ਸੇਵਾ ਦੇ ਜਜ਼ਬੇ ਨੂੰ ਸਲਾਮ ਆ, ਪਰ ਮੈਨੇਜਮੈਂਟ ਜਿਸ ਤਰੀਕੇ ਨਾਲ ਅਸੀਂ ਕਰ ਰਹੇ ਨਾ, ਜਿਵੇਂ ਵੀਰ ਨੇ ਕਿਹਾ ਅਸੀਂ ਲੋਕਾਂ ਨੂੰ ਵਿਹਲੜ ਬਣਾ ਦੇ ਲੱਗੇ ਆ, ਇਹ ਕੰਮ ਨਾ ਕਰੋ। ਇਹਦਾ ਇੱਕ ਤਰੀਕਾਕਾਰ ਚਾਹੀਦਾ ਯਾਰ, ਹਰ ਚੀਜ਼ ਦਾ ਇੱਕ- ਕਿਹੜੀ ਚੀਜ਼ 'ਚ ਮੈਨੇਜਮੈਂਟ ਨਹੀਂ ਹੁੰਦੀ? ਘਰ ਨੂੰ ਅਸੀਂ ਚਲਾਉਣਾ ਹੋਵੇ ਉਹਨੂੰ ਮੈਨੇਜ ਕਰਦੇ ਹਾਂ ਵੀ ਕਦੋਂ ਕਿੱਥੇ ਕੀ ਖਰਚਣਾ, ਕਿੱਥੇ ਕਿੰਨੇ ਸੌਣਾ, ਕਿੱਥੇ ਬਹਿਣਾ, ਕਿੱਥੇ ਉੱਠਣਾ, ਹਰ ਚੀਜ਼ ਮੈਨੇਜ ਕਰਦੇ ਹਾਂ ਕਿ ਉਦਾਂ ਹੀ ਸਮਾਨ ਸੁੱਟਿਆ ਮੂੰਹ ਚੁੱਕ ਕੇ। ਸੋ ਜੇ ਉਹ ਚੀਜ਼ਾਂ ਉਹ ਸੇਵਾ 'ਚ ਵੀ ਚਾਹੀਦੀਆਂ। ਕਈਆਂ ਨੇ ਮੈਨੂੰ ਕਹਿਣਾ ਲੈ ਸੇਵਾ ਵੀ ਕਰਦੇ ਆ ਤੇ ਉਤੋਂ ਮਤਲਬ ਪੌਣ ਛਾਣ ਕਰਕੇ ਕਰਦੇ ਆ। ਉਹ ਭਰਾਵੋ, ਸਾਨੂੰ ਗੁਰਬਾਣੀ ਕਹਿੰਦੀ ਵੀ ਦਾਨ ਕਰਨਾ ਉਹ ਵੀ ਅਕਲ ਨਾਲ ਕਰੋ, ਸਾਹਿਬ ਸੇਵਣਾ ਉਹਨੂੰ ਵੀ ਮਤਲਬ ਤੁਸੀਂ ਸਮਝ ਕੇ ਸੇਵੋ, ਨਹੀਂ ਤਾਂ ਦੁਨੀਆ ਤੇ ਮੜੀਆਂ ਵੀ ਪੂਜੀ ਜਾਂਦੀ। ਅਗਲਾ ਕਹੂ ਜੀ ਮੇਰੀ ਸ਼ਰਧਾ ਮੈਂ ਪੂਜੀ ਜਾਣਾ, ਪਰ ਇੱਥੇ ਉਹ ਚੀਜ਼ ਨਹੀਂ ਗੀ, ਠੀਕ। ਸੋ ਮੈਂ ਉਹ ਆਪਣੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ, ਸਿਰ ਜੋੜ ਕੇ ਬਹਿ ਲਓ, ਰੱਬ ਦਾ ਵਾਸਤਾ, ਇਲਾਕੇ ਵੰਡ ਲਓ, ਪਿੰਡਾਂ ਦੇ ਸਰਵੇ ਕਰ ਲਓ। ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਤੁਸੀਂ ਵੀ।